ਤੇਰਾ ਜੋਰ ॥ ਸਭੈ ਝੂਠ ਮਾਨੋ ਜਿਤੇ ਜੰਤੂ ਮੰਤਰੰ।
ਜਿੰਨੇ ਜੰਤਰ ਮੰਤਰ ਨੇ ਨਾ ਇਹ ਕਰਦੇ ਵੇਦ ਵਿੱਚ ਲਿਖੇ ਹੋਏ ਨੇ, ਉਹ ਝੂਠ ਨੇ। ਜਿਹੜੇ ਜੰਤਰ ਮੰਤਰ ਜਿੰਨੇ ਵੀ ਨੇ ਨਾ ਕਰਦੇ, ਉਹਨਾਂ 'ਚ ਕੋਈ ਸ਼ਕਤੀ ਨਹੀਂ ਹੈਗੀ,
ਸਭੈ ਝੂਠ ਮਾਨੋ ਜਿਤੇ ਜੰਤੂ ਮੰਤਰੰ।
ਉਹਨਾਂ 'ਚ ਵਿਸ਼ਵਾਸ ਨਾ ਕਰਿਓ।
ਸਭੈ ਫੋਕਟੰ ਧਰਮ ਹੈ ਭਰਮ ਤੰਤਰੰ।
ਐ ਤਾਂ ਸੰਤ ਦਾ ਦਿੰਦੇ ਲਿਖ ਲਿਖ ਕੇ ਜੰਤਰ ਮੰਤਰ, ਉਹ ਫਿਰ ਗੁਰਸਿੱਖ ਕਿੱਥੇ ਨੇ? ਉਹਦਾ ਸਿੱਖ ਹੀ ਨਹੀਂ। ਇਹ ਤਾਂ ਕਹਿੰਦੇ ਨੇ ਬੇਰੀ ਤੇ ਐਂ ਹੋ ਗਿਆ ਕਰਕੇ ਤਾਂ ਦਿਖਾਉਣ। ਇਹ ਇਹ ਤਾਂ Gurbani ਤਾਂ ਮੰਨਦੀ ਹੈ ਨਹੀਂ। ਬੇਰੀ ਨੇ ਅੱਖਾਂ ਦੇਤੀ, ਮੈਂ ਪੜ੍ਹ ਦਿੰਦਾ, ਬੇਰੀ ਮੇਰੀਆਂ ਅੱਖਾਂ ਖੋਲ ਵੇ ਤੇ ਕਬਲ ਖੋਲ। ਇਹ ਕਹਿ ਦੇਣ ਸਾਰੇ, ਮੈਂ ਪਟਿਆ ਉਹਨੂੰ ਇਕੱਲਾ ਹੀ ਪੜ੍ਹ ਦਿੰਦਾ। ਕਿਉਂ ਝੂਠ ਬੋਲਦੇ ਹੋ? ਝੂਠ ਨਹੀਂ ਚੱਲਣਾ ਹੈਗਾ। ਅਸੀਂ ਲੋਕਾਂ ਦਾ ਝੂਠ ਕਿਹਾ, ਤੁਸੀਂ ਸਾਡੇ ਘਰ ਝੂਠ ਪੜ੍ਹਦਾ, ਤੁਸੀਂ ਕਿਵੇਂ ਪੜ੍ਹ ਦੋਗੇ ਝੂਠ? ਹੱਦ ਹੋ ਗਈ। ਕੌਣ ਮੰਨ ਲੂਗਾ ਸਾਇੰਸ ਦੇ ਯੁੱਗ ਤੁਹਾਡੀਆਂ ਗੱਲਾਂ? ਜਦ ਬੇਰੀ ਕਿੱਥੇ ਗਈ ਸੀ ਜਦ ਬਰੂਦ ਨਾਲ ਉਡਾਤਾ ਸੀ ਹਰਿਮੰਦਰ ਸਾਹਿਬ, ਉਹਨਾਂ ਨੂੰ ਕਿਉਂ ਨਹੀਂ ਮਾਰਿਆ ਬੇਰੀ ਨੇ?
ਉਹਦੀਆਂ ਅੱਖਾਂ ਖੁੱਲ੍ਹੀਆਂ, ਉਹਦੀਆਂ ਅੱਖਾਂ ਖੁੱਲ੍ਹੀਆਂ ਨਹੀਂ।
ਉਦੋਂ ਕਿੱਥੇ ਗਈ ਸੀ ਬੇਰੀ ਤੁਹਾਡੀ? ਬਕਵਾਸ ਕਰੀ ਜਾਂਦੇ ਹੈਂ। ਚੰਗਾ ਮਜ਼ਾਕ ਬਣਾਇਆ ਤੁਸੀਂ। ਸਾਰੀ Gurbani ਛੱਡ ਕੇ ਬੇਵਕੂਫ ਬਣਾਉਂਦੇ ਤੁਸੀਂ ਲੋਕਾਂ ਨੂੰ। ਗੁਰੂ ਨਹੀਂ ਮੰਨਦਾ ਸਾਡਾ, ਕਹਿੰਦਾ ਝੂਠ ਹੈ। ਅਸੀਂ ਤਾਂ ਕਹਿੰਦੇ ਝੂਠ ਹੈ, ਗੁਰੂ ਨੇ ਕਿਹਾ ਝੂਠ ਹੈ, ਅਸੀਂ ਕਹਾਂਗੇ ਝੂਠ ਹੈ। ਅਸੀਂ ਚੁੱਪ ਸੀ, ਇਹਦਾ ਮਤਲਬ ਤੁਸੀਂ ਸਾਰੇ ਸਾਡਾ ਨਾਸ਼ ਕਰ ਦੋਗੇ। ਹਾਂ,
ਸਭੈ ਫੋਕਟੰ ਧਰਮ ਹੈ ਭਰਮ ਤੰਤਰੰ।
ਇਹ ਸਾਰੇ ਭਰਮਤੰਤਰ ਨੇ, ਕੱਖ ਵੀ ਨਹੀਂ ਇਹਨਾਂ ਦੇ ਵਿੱਚ। ਅਸੀਂ ਫੜ ਫੜ ਕੇ ਛਿਤਰਾਈ ਕੀਤੀ ਇਹਨਾਂ ਦੀ ਬੜੇ ਸੰਤਾਂ ਦੀ, ਸੰਗਲ ਲਾ ਲਾ ਕੇ ਪੈਰੀਂ ਪੈਂਦੇ ਹੁੰਦੇ ਸੀ ਇਹ। ਅਸੀਂ ਨਾ ਇੱਥੇ ਵਾਲਾ ਪਿਆਰਾ Singh ਝਾੜ ਸਾਹਿਬ ਵਾਲਾ ਪੈਰੀਂ ਪੈਂਦਾ ਸੀ ਮੇਰੇ, ਕਹਿੰਦਾ ਮੈਂ ਗੁਰੂ ਨਾਨਕ ਦਾ avtar, ਮੈਂ ਤੈਨੂੰ ਮੈਂ ਵੱਢੂਗਾ ਹੁਣ ਥੋੜ੍ਹਾ ਥੋੜ੍ਹਾ ਕਰਕੇ।
ਝਾੜ ਸਾਹਿਬ।
ਕਹਿੰਦਾ ਕੀ ਗੱਲ? ਮੈਂ ਗੁਰੂ ਨਾਨਕ ਦੇ ਦਰਸ਼ਨ ਕਰੂੰ ਤੇਰੇ ਚੋਂ।
ਕਿੱਥੇ ਹੋਏ? ਮੈਂ ਕਲਾਸ ਚ ਬਾਅਦ ਚ।
ਰੋਣ ਲੱਗ ਗਿਆ, ਮਿੰਨਤਾਂ ਕਰੇ ਉਹ ਫਤਿਹਗੜ੍ਹ ਸਾਹਿਬ।
ਹੂੰ।
ਤੂੰ ਸਮਝਦਾ ਕੀ ਹੋਇਆ?
ਨਹੀਂ, ਇਹ ਬਿੱਟੂ ਉੱਧਰ ਛੱਡ ਜੂਗਾ ਅੱਠ ਵਜੇ।
ਤੂੰ ਇਹਨਾਂ ਤੂੰ ਜਾਂ ਆਏ ਲੋਕਾਂ ਤੈਨੂੰ ਮੰਨਦੇ ਹੁਣ ਨੇ, ਥਪੜਾਈ ਕਰ ਕਰਕੇ ਤੇਰਾ ਮੂੰਹ ਕਰ ਦਾਂਗੇ ਦੂਏ ਪਾਸੇ ਨੂੰ।
ਅੱਠ ਅੱਠ ਵਜੇ ਛੱਡ ਜੂ।
ਤੂੰ ਛੇੜਿਆ ਕਿਹਨੂੰ ਹੈ? ਬਸ ਜਦ ਹੀ ਪੈਰੀ ਪੈ ਗਿਆ। ਸਤਾਈ ਅਠਾਈ ਸਾਲ ਦੀ ਉਮਰ ਸੀ ਸਾਰੀ ਮੇਰੀ, ਜਦ ਸੰਨ ਬਾਹਠ ਦੀ ਗੱਲ ਹੈ।
ਜ਼ਿਆਦਾ ਚੌੜਾ ਹੋਣ ਲੱਗ ਗਿਆ, ਦੁਨੀਆ ਜੋ ਮੱਥਾ ਟੇਕਣ ਲੱਗ ਗਈ ਸੀ ਨਾ ਸਾਰੀ। ਉਹ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਤਲਵਾਰ ਮਾਰੀ ਪਾਰ ਜਾਊਗੀ, ਬੜਾ ਤੁਰਿਆ ਫਿਰਦਾ। ਨਾਲੇ ਉਹਨੂੰ ਦੁਨੀਆ ਡਰਦੀ ਸੀ, ਪਤਾ ਨਹੀਂ ਕੀ ਹੈ ਇਹ, ਇਹ ਬੇਰੀ ਨੂੰ ਲਈ ਫਿਰਦੇ। ਉਹ ਆਦਮੀ ਸੀ, ਬਹੁਤ ਕੁਝ ਦੇਖਿਆ ਹੋਇਆ।
ਬਿਨਾ ਏਕ ਆਸੰ ਨਿਰਾਸੰ ਸਭੈ ਹੈ।
ਬਿਨਾਂ ਏਕ ਆਸੰ ਨਿਰਾਸੰ ਸਭੇ ਹੈ, ਇੱਕ ਦੀ ਆਸ ਤੋਂ ਬਿਨਾਂ ਸਭ ਨਿਰਾਸ ਨੇ, ਕੱਖ ਨਹੀਂ ਹੈ ਕਿਸੇ ਕੋਲ। ਉਹ ਮੈਨੂੰ ਕੋਈ ਅਰਦਾਸ ਕਰਕੇ ਇਹਨਾਂ ਦੇ ਜਥੇਦਾਰਾਂ 'ਚ ਪੰਜੇ ਅਰਦਾਸ ਕਰਕੇ ਪੂਰੀ ਕਰਕੇ ਦਿਖਾ ਦੇਣ, ਬੇਰੀ ਥੱਲੇ ਕਰ ਲੈਣ, ਚਾਹੇ ਹੋਰ ਕਿਤੇ ਕਰ ਲੈਣ ਜਾ ਕੇ, ਜਾਂ ਪਿੱਪਲ ਉਹਨਾਂ ਦਾ ਉਹਦੇ ਥੱਲੇ ਕਰ ਲੈਣ, ਸਾਧਾਂ ਦਾ ਬ੍ਰਹਮ ਬੂਟਾ ਕਰਕੇ ਤਾਂ ਦਿਖਾਓ ਕੁਛ। ਗੱਲਾਂ ਮਾਰੀ ਜਾਂਦੇ ਨੇ। ਦੁਕਾਨ ਚੱਲਦੀ ਹੈ, ਫੈਕਟਰੀ, ਪੈਸੇ ਹੁੰਦੇ ਨੇ, ਅੰਨੇ ਹੋਏ ਹੋਏ ਨੇ।
ਬਿਨਾ ਏਕ ਨਾਮੰ ਨ ਕਾਮੰ ਕਬੇ ਹੈ।
ਇੱਕ ਨਾਮ ਦੇ ਬਿਨਾਂ ਕਿਸੇ ਨੇ ਕੰਮ ਨਹੀਂ ਆਉਣਾ, ਭੁਲੇਖੇ 'ਚ ਨਾ ਰਹੇ ਕੋਈ।
ਨ ਕਾਮੰ ਕਬੇ ਹੈ।
ਕਦੇ ਵੀ ਕੰਮ ਨਾ ਆਇਆ, ਨਾ ਕਦੇ ਆਊਗਾ। ਨਾਮ ਨੇ ਕੰਮ ਆਉਣਾ, ਜ਼ਿਆਦਾ ਆਉਣਾ ਕਿਸੇ। ਜੇ ਕੰਮ ਆਉਂਦੇ ਜਿਹੜੇ ਬੜੇ ਰਾਜੇ ਨੇ, ਉਹ ਰਿਸ਼ਵਤ ਦੇ ਕੇ ਨਾ ਰਹਿ ਜਾਂਦੇ ਇੱਥੇ, ਰਿਸ਼ਵਤ ਦੇ ਕੇ ਆਪਣੀ ਉਮਰ ਨਾ ਵਧਾ ਲੈਂਦੇ। ਪਤਾ ਵੀ ਨਹੀਂ ਲੱਗਦਾ ਕਿੱਥੇ ਨੂੰ ਲੈ ਗਏ, ਕਿੱਥੇ ਨੂੰ ਚਲਿਆ ਗਿਆ ਜਾਂ ਨਿਕਲਦਾ ਸਰੀਰ ਚੋਂ, ਕਿਸੇ ਨੂੰ ਨਹੀਂ ਪਤਾ ਹੁੰਦਾ। ਉਹ ਜਿਵੇਂ ਅੱਤਵਾਦੀ ਆ ਮੁੰਡਿਆਂ ਨੂੰ ਚੱਕ ਕੇ ਲੈ ਜਾਂਦੇ ਤੇ ਪੁਲਿਸ ਵਾਲੇ, ਉਹ ਚੰਗੇ ਭਲਿਆਂ ਨੂੰ ਵੀ ਲੈ ਜਾਂਦੇ ਤੇ ਉਹ ਤਾਂ ਭੁਲੇਖੇ ਨਾਲ ਚਾਹੇ ਕਿਸੇ ਤਰੀਕੇ ਨਾਲ, ਇਹ ਨਹੀਂ ਦੱਸਦੇ ਕਿੱਥੇ ਹੈ। ਪਤਾ ਵੀ ਨਹੀਂ ਲੱਗਣਾ ਆਤਮਾ ਨੇ ਕਿੱਥੇ ਚਲੀ ਜਾਣਾ, ਜਿਹੜੇ ਪੈਰ ਅੜਾਈ ਫਿਰਦੇ ਨੇ ਇੱਥੇ ਹੁਣ। ਕੀ ਪਤਾ ਕਿਹੜੇ ਗਰੀਬ ਤੇ ਗਰੀਬ ਦੇ ਜਾ ਕੇ ਜੰਮ ਪੈਣਾ ਉਹਨੇ, ਕਿੱਥੇ ਸਜ਼ਾ ਦੇ ਦੇਣੀ ਹੈ। ਹੁਣੇ ਚੌੜੇ ਹੋਏ ਫਿਰਦੇ ਨੇ, ਕੀ ਪਤਾ ਲੱਗਣਾ ਕਿੱਥੇ ਦੇ ਦੂ, ਕਿੱਥੇ ਪੈਦਾ ਕਰ ਲੈਣਾ ਤੁਹਾਨੂੰ ਪਤਾ ਕੁਛ? ਕੋਈ ਸੋਚਦਾ ਹੀ ਨਹੀਂ ਗੱਲ ਗਾਹਾਂ ਦੀ, ਪਤਾ ਹੀ ਨਹੀਂ ਹੈ, ਪਤਾ ਨਹੀਂ ਕਾਹਦਾ ਨਸ਼ਾ ਹੋਇਆ ਇਹਨਾਂ ਨੂੰ।